ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ। ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ। ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ। ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ। ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ। ਜੰਮੂ-ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਚਰਨ ਦੇ VOTING ਸ਼ੁਰੂ ਹੋ ਗਈ ਹੈ। 10 ਸਾਲ ਬਾਅਦ ਜੰਮੂ-ਕਸ਼ਮੀਰ ਦੇ ਲੋਕ ਮੁੱਖ ਮੰਤਰੀ ਚੁਣਨ ਦੇ ਲਈ VOTING ਕਰ ਰਹੇ ਨੇ। ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਚਰਨ ਦੀ 24 ਸੀਟਾਂ ਤੇ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਵੇਗੀ। ਜੰਮੂ-ਕਸ਼ਮੀਰ ਵਿੱਚ ਕੁੱਲ 90 ਸੀਟਾਂ ਨੇ, ਜਿਨ੍ਹਾਂ ਵਿੱਚੋਂ 47 ਘਾਟੀ ਦੀ ਅਤੇ 43 ਜੰਮੂ ਸੰਭਾਗ ਦੇ ਵਿੱਚ ਹੈ। ਸੁਰੱਖਿਆ ਦੇ ਮੱਦੇਨਜ਼ਰ ਚੋਣ ਆਯੋਗ ਜੰਮੂ-ਕਸ਼ਮੀਰ ਦੇ ਵਿੱਚ ਤਿੰਨ ਚਰਨਾਂ ਵਿੱਚ ਮਤਦਾਨ ਕਰਾ ਰਿਹਾ ਹੈ। ਦੂਜੇ ਚਰਨ ਦੇ ਲਈ 25 ਸਤੰਬਰ ਅਤੇ ਤੀਜੇ ਤੇ ਲਾਸਟ ਚਰਨ ਦੇ ਲਈ 1 ਅਕਤੂਬਰ ਨੂੰ VOTING ਹੋਵੇਗੀ। ਚੋਣਾਂ ਦੇ ਨਤੀਜੇ 8 ਅਕਤੂਬਰ ਨੂੰ ਘੋਸ਼ਿਤ ਕੀਤੇ ਜਾਣਗੇ।